ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਿਤੇ ਦਿਸ ਨਹੀਂ ਰਿਹਾ ਉਦੋਂ ਬਹੁਤ ਲੋਕਾਂ ਦੇ ਨਾਲ ਫਰਾੜ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਲਊਗੀ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਅਨਰਾਈ ਡਿਪਾਰਟਮੈਂਟ ਦੇ ਨਾਲ ਸੰਬੰਧ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰ ਕੋ ਐਸ ਬੰਦੇ ਨੇ ਆ ਜਿਹੜਾ ਫਰਾਡ ਕੀਤਾ ਮੇਰੇ ਨਾਲ ਮਰਮਤ ਧੋਖਾ ਕੀਤਾ ਹੈ ਬੱਲਾ ਜਿਹੜਾ ਇਹਨਾਂ ਨੇ ਮੇਰੇ ਕੋ ਪੈਸੇ ਲਏ ਅਸੀਂ ਉਸ ਬੰਦੇ ਦੇ ਖਿਲਾਫ ਉਸ ਟ੍ਰੈਵਲ ਜੈਂਟਲਮੈਨ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਪ੍ਰਧਾਨ ਮੰਤਰੀ ਜੀ ਤੁਸੀਂ ਬਾਅਦ ਬਾਅਦ ਇਹ ਕਹਿੰਦੇ ਰਹੇ ਕਿ ਮੈਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਦਿਆਂ ਦਾ ਅਮਰਸਦ ਦਾ ਮੀਡੀਆ ਅਕਾਦਮੀਆਂ ਦਾ ਸਰ ਦਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਕਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹਰ ਪਾਸੇ ਜਿਹੜਾ ਮੁੱਦਾ ਜੋ ਕੁਛ ਅਮਰੀਕਾ ਨੇ ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ ਚ ਗਏ ਸੀਗੇ ਗੈਰ ਕਾਨੂੰਨੀ ਟੰਗ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਜੋ ਕੁਛ ਕੀਤਾ ਕਿਉਂਕਿ ਮੇਰਾ ਮੰਦਨਾ ਕੇ ਵਕਤ ਆ ਗਿਆ ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਹੈ ਮੇਰਾ ਸ਼ਾਬਦ ਫੈਸਲੋਂ ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਇਹ ਪੰਜਾਬ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਹਰਿਆਣੇ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਗਜਰਾਤ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਦਿੱਲੀ ਬੰਬੇ ਮਦਰਾਸ ਕਲਕੱਤਾ ਨਿਊਯਾਰਕ ਸੈਨ ਫਰਾਂਸਿਸਕੋ ਵੈਨਕੂਵਰ ਟ੍ਰਾਂਟੋ ਦੁਬਈ ਖਾਸ ਤੌਰ ਤੇ ਦੁਬਈ ਲੰਡਨ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਿੰਨੇ ਦੇਸ ਦੀ ਰਿਆ ਉਦੋਂ ਬਹੁਤ ਬਹੁਤ ਜਿਆਦੇ ਲੋਕਾਂ ਨੂੰ ਮਤਲਬ ਜਿਹੜਾ ਲੋਕਾਂ ਦੇ ਨਾਲ ਫਰਾਡ ਕਰਦੇ ਆ ਮੈਂ ਮੈਂ ਕਹਿ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਉਹਦੇ ਇਹਨਾਂ ਦੇ ਨਾਲ ਫਰਾਡ ਕੀਤਾ ਗਿਆ ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤਾਂ ਹੈ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ट्रैवल ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ ਜਿਹੜੇ ਵੀ ਮਨੁੱਖੀ ਤਸਕਰੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਉਹਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਹੈ ਜਨਾਲੇ ਦੇ ਲਾਗੇ ਉੱਥੋਂ ਦਾ ਇੱਕ ਬੰਦਾ ਮੁੰਡਾ ਉਹਨੇ ਦੱਸਿਆ ਕਿ ਕਿੱਦਾਂ ਉਹ ਕੋਈ ਟਰੈਵਲ ਏਜੰਟ ਨੇ 60 ਲੱਖ ਰੁਪਈਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ ਜਿਹੜਾ ਲੀਗਲ ਵੀਜ਼ਾ ਉਗਾਉ ਨੂੰ ਕਿਹੇ ਗਲਤੋਂ ਡੰਦੀ ਲੋੜ ਦੀ ਔਰ ਬੜਾ ਜੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ ਜਿੱਦਾਂ ਮਕਸੀਕੋ ਦੇ ਥੂ ਇਸ ਮਾਫੀਆ ਦੇ ਉਹਨਾਂ ਨੂੰ ਖੜਿਆ ਬਚਾ ਦੇ ਨੂੰ ਔਰ ਡੇਢ ਏਕੜ ਜ਼ਮੀਨ ਸੀਗੀ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਸ਼ ਸਿੰਘ ਜਿਹੜਾ ਗਿਆ ਉਦੋਂ ਵਾਪਸ ਨਿਬੋਟ ਹੋ ਗਿਆ ਆ ਗਿਆ ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ ਡੀਐਸਪੀ ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ ਜਦੋਂ ਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਛਤਾ ਦੱਦ ਕਰੋ ਇਸ ਬੰਦੇ ਦੇ ਦਫ਼ਤਰ ਸੀਲ ਕਰੋ ਇਸ ਬੰਦੇ ਨੂੰ ਗ੍ਰਫਤਾਰ ਕਰੋ ਜਿਹੜਾ 60 ਲੱਖ ਰੁਪਈਆ ਡੇੜ ਕਿਲੇ ਦੇ ਮਾਲਕ ਕੋਲ ਝੂਠ ਬਾੜ ਕੇ ਕਿੱਦਾਂ ਉਹਨੇ ਲਿਆ ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬੜਾ ਥੀਲ ਵੀ ਪਹੁੰਚ ਗਏ ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਇਆ ਉਹ ਦੋਗੇ ਫਿਰ ਉਹਦੀ ਭੈਣ ਨੇ ਜਮੀਨ ਗਹੜੇ ਪਾ ਕੇ ਫੇਰ ਵੇਚ ਜਾ ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲੇ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਉਹ ਦਸੀ ਐਫ ਆਈ ਆਰ ਜਿਹੜੀ ਹੈ ਇਹ 0012 12 ਐਫ ਆਈ ਆਰ ਜਿਹੜੀ ਹੈ ਇਹ ਪਿੰਡੀ ਸਈਦਾ ਥਾਣੇ ਦੇ ਵਿੱਚ ਕਿਉਂਕਿ ਉਹਦਾ ਪਿੰਡ ਕੋਟਲੀ ਖੈਦਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ ਉੱਤੇ ਪਛਾਣ ਦਰਜ ਕੀਤਾ ਉਹ ਜਲਦੀ ਉਹਨੂੰ ਅਸੀਂ ਗ੍ਰਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹਦਾ ਉਹਦਾ ਜਿਹੜਾ ਦਫਤਰ ਸੀਗਾ ਉਸ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ ਪੁਲਿਸ ਭੇਜ ਕੇ ਕਿ ਇਹਦਾ ਦਫਤਰ ਵੀ ਸੀਲ ਕਰੋ ਇਹਦਾ ਸਾਰਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ ਹੋਰ ਕਿੰਨੇ ਕਿੰਨੇ ਲੋਕਾਂ ਨਾਲ ਇਹਨੇ ਠੱਗੀ ਮਾਰੀ ਆ ਉਹ ਬਹੁਤ ਹੈਰਾਨ ਹੋ ਗਏ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਦੇ ਉਲਟ ਦਾਬੇ ਮਾਰਨੇ ਸ਼ੁਰੂ ਕੀਤੇ ਤੇ ਤੁਸੀਂ ਜੇ ਕਿਸੇ ਨੂੰ ਨਾਂ ਲਓਗੇ ਕਿ ਇਹਨੂੰ ਦੱਸੋਗੇ ਤੇ ਮੈਂ ਤੁਹਾਡੇ ਖਿਲਾਫ ਹੋਰ ਕਾਰਵਾਈ ਕਰੂੰਗਾ ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ ਉਹਨਾਂ ਨੂੰ ਤੁਹਾਡੇ ਥ्रू ਇਹ ਦੱਸਣਾ ਚਾਹੁੰਦਾ ਕਿ ਸਦਾਤ ਭਗਵਾਨ ਸਿਗਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਦਊਗੀ ਭਾਵੇਂ ਜੋ ਮਰਜ਼ੀ ਹੋ ਜੇ ਜਿਹੜੇ ਬੰਦੇ ਆਏ ਐ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਸਾਡੇ ਨਾਲ ਸੰਬੰਧ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋਲ ਪੈਸੇ ਕਿੱਥੇ ਲੈ ਉਹਦੋਂ ਕੁਝ ਟਰੈਵਲ ਏਜੰਸੀ ਕੁਝ ਬੰਦਿਆਂ ਦਾ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦਬਾਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਦੋਂ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਨਹੀਂ ਕਰ ਸਕਦੇ ਪਰ ਪੰਜਾਬ ਚ ਜਿਹੜਾ ਬੰਦਾ ਇਸ ਮੱਲ ਬਲੁਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੇ ਵੀ ਟਰੈਵਲ ਜੱਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਹੀ ਲੋਕ ਭੋਲੇ ਭਾਵੇਂ ਤੁਸੀਂ ਦੱਸੋ ਕਿ ਕੋ 50 ਲੱਖ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਨੇ ਲਾ ਕੇ ਤੇ ਬੰਦਿਆਂ ਨੂੰ ਜਿਹੜਾ ਫਰਾਰ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਰਤੀ ਵੀ ਜਿਹੜੇ ਵਾਪਸ ਆ ਰਹੇ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨ ਆਰ ਆਈ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰੇ ਕੋ ਐਸ ਬੰਦੇ ਨੇ ਆ ਜਿਹੜਾ ਫਰਾਡ ਕੀਤਾ ਮੇਰੇ ਨਾਲ ਮੇਰਨਾ ਧੋਖਾ ਕੀਤਾ ਹੈ ਮिन्नੂ ਮਤਲਬ ਜਿਹੜਾ ਇਹਨਾਂ ਨੇ ਮੇਰੇ ਕੋ ਪੈਸੇ ਲਏ ਅਸੀਂ ਉਸ ਬੰਦੇ ਦੇ ਖਿਲਾਫ ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰਨ ਦਿਆਂਗੇ ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਤਾਂ ਜਦੋਂ ਪਤਾ ਲੱਗਾ ਅਸੀਂ ਆਪਣੀ ਕਾਰਵਾਈ ਉਸੇ ਲਈ ਰੰਬਤੀ ਆ ਹੋਰ ਵੀ ਜਲਦੀ ਦਾ ਪਤਾ ਲੱਗੂਗਾ 1-2 ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਟਿਕਸ ਕਰ ਰਹੇ ਉਹਨਾਂ ਦੇ ਬਿਆਨ ਪੜ ਕੇ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜ ਕੇ ਔਰ ਹਰਿਆਣੇ ਦੇ ਇੱਕ ਮੰਤਰੀ ਦਾ ਬਿਆਨ ਪੜ ਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਜਦ ਇਹ ਲੋਕ ਜਿਹੜੇ ਇੰディア ਤਾਂ ਮਾਰਦੇ ਆ ਦੇਸ਼ ਭਗਤੀ ਦੀ ਆ ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਪਈ ਆ ਉਹ ਬੰਦੇ ਕਹਿੰਦੇ ਆ ਜੀ ਕਿ ਅਮਰੀਕਾ ਦੇ ਲਾਅਨਸਾ ਦੀ ਹੋਇਆ ਪਰ ਉਹਨਾਂ ਭੋਲਿਆ ਨੂੰ ਨਹੀਂ ਪਤਾ ਕਿ ਅਮਰੀਕਾ ਦਾ ਲਾਅਨਸਾ ਅਮਰੀਕਾ 'ਚ ਹੀ ਲਾਗੂ ਹੁੰਦਾ ਅਮਰੀਕਾ ਨੂੰ ਕਿੰਨੇ ਇਖਤਿਆਰ ਦਿੱਤਾ ਕਿ ਤੁਸੀਂ ਇੰਡੀਆ ਦੀ ਤਸਦੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਬਲਤ ਜਿਹੜਾ ਹੱਥ ਘੜੀਆਂ ਤੇ ਜੰਜੀਰੇ ਲੈ ਕੇ ਆਓ ਇਹ ਕਿਤੇ ਕੋਈ ਕੋਈ ਸਾਡਾ ਕਾਨੂੰਨ ਕਿੱਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ ਦੂਜੇ ਦੇਸ਼ ਨੂੰ ਅਲੋਹ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ ਸਾਡੇ ਭਾਰਤੀਆਂ ਦੇ ਨਾਲ ਇਦਾਂ ਮਤਲਬ ਜਿਹੜਾ ਕੀਤਾ ਜਾਵੇ ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਤੁં ਕਿ ਪ੍ਰਧਾਨ ਮੰਤਰੀ ਜੀ ਤੁਸੀਂ ਬਾਅਦ ਬਾਅਦ ਇਹ ਕਹਿੰਦੇ ਰਹੇ ਕਿ ਮੇਰੇ ਕਦੇ ਰਾਸ਼ਟਰਪਤੀ 트ੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਹੀ ਹੋਣੀ ਚਾਹੀਦੀ ਔਰ ਜੇ ਲੋ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਰ ਦੇ ਅੱਜ ਉੱਥੇ ਜੋ ਅਖਬਾਰਾਂ ਚ ਮੈਂ ਪੜਿਆ ਕਿ 18 ਹਜ਼ਾਰ ਬੰਦਾ ਜੀ ਜਿਹੜਾ ਗੈਰ ਕਾਨੂੰਨੀ ਗਿਆ ਰੋਟੀ ਰੋਜੀ ਦੀ ਗਿਆ ਸੀਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰ ਰਿਹਾ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਮਰੀਕਾ ਉਸ ਦੇਸ਼ ਦੇ ਵਿਕਾਸ ਦੇ ਵਿੱਚ ਭਾਰਤੀਆਂ ਨੇ ਬਹੁਤ ਵੱਡਾ ਰੋਲ ਦਾ ਕੀਤਾ ਮਿਲੀਅਨ ਤੋਂ ਵੱਧ ਭਾਰਤੀ ਜਿਹੜੇ ਕੁੱਕ ਕੁੱਕ ਬਿਨਸ ਜਿਹੜੇ ਆ ਐਗਰੀਕਲਚਰ ਦਾ ਰੈਸਟੋਰੈਂਟ ਹੋਟਲ ਪਤਾ ਜੀ ਕਿੰਨੇ ਬਿਨਸ ਨੇ ਸਾਡੇ ਬੰਦਿਆ ਦੇ ਸਾਡੇ ਬੰਦਿਆ ਦੇ ਭਾਰਤੀਆਂ ਦਾ ਸਰ ਅਮਰੀਕਾ ਨੂੰ ਇਹ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ ਜਿੱਥੇ ਉਹਦਾ ਵਿਕਾਸ ਹੈ ਬਹੁਤ ਵੱਡਾ ਕੰਟਰੀਬਿਊਸ਼ਨ ਆ ਉਹ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਅੱਜ ਬੰਦੇ ਚੱਲ ਗਏ ਜੇ ਬੰਦੇ ਆਪਣੀ ਰੋਟੀ ਰੋਟੀ ਦੋਜੀ ਲਈ ਗਏ ਉਹਨਾਂ ਨੇ ਕੋਈ ਜੁਲਮ ਨਹੀਂ ਕੀਤਾ ਉਹਨਾਂ ਦਾ ਕੋਈ ਕੋਈ ਅਤਵਾਦੀ ਨਹੀਂ ਗੇ ਕੁਝ ਨਹੀਂ ਗੇ ਪਰ ਜੇ ਚਲੇ ਗਏ ਤਾਂ ਉਹਨਾਂ ਦਾ ਇਹ ਵਿਹਾਰ ਕਰਨਾ ਇਹ ਸਭ ਬਹੁਤ ਨਿੰਦਨਯੋਗ ਜਿਹੜੀ ਕਾਰਵਾਈ ਆ ਉਹ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਕਿ ਅਮਰੀਕਾ ਨਾਲ ਗੱਲ ਕਰ ਸਾਡਾ ਕੋਈ ਵੀ ਨਾਗਰਿਕ ਇਹ ਠੀਕ ਹੈ ਦੇਸ਼ਾਂ ਦਾ ਕਾਨੂੰਨ ਹੁੰਦਾ ਹੈ ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ ਸਾਡੇ ਭਾਰਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ ਉਹਨਾਂ ਸਾਡੇ ਛੇ ਦਫ਼ਤਰ ਅਮਰੀਕਾ ਦੀ ਧਰਤੀ ਦੇ ਉੱਤੇ ਸਾਡਾ ਦੂਤਾ ਵਾਸ ਵਿਸ਼ੰਕਨ ਡੀਸੀ ਦੇ ਵਿੱਚ ਸਾਮ ਫਾਦਰਸ ਕੋ ਦੇ ਵਿੱਚ ਐਲਈ ਦੇ ਵਿੱਚ ਸ਼ਿਕਾਗੋ ਦੇ ਵਿੱਚ ਔਰ ਚਾਰਟਲ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਅਧਿਕਾਰੀ ਬੈਠੇ ਆ ਉਹ ਸਾਡੇ ਬੰਦੇ ਨੂੰ ਉੱਥੇ ਛੱਡਣ ਸਾਡੇ ਅਧਿਕਾਰੀਆਂ ਨੂੰ ਛੱਡਣ ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਆ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਜੱਤ ਦੀ ਜਹਾਜ਼ ਨੇ ਉਹਨਾਂ ਦੇ ਵਿੱਚ ਕਦਾਈ ਜਾਏ بجائے ਕਿ ਤੁਸੀਂ ਫੌਜ ਦੇ ਜਹਾਜ਼ ਲਈ ਫਿਰਦੇ ਜਿੱਦਾਂ ਪਤਾ ਨਹੀਂ ਕਿੰਨਾ ਵੱਡਾ ਤੁਸੀਂ ਮਤਲਬ ਮਾਲਕਾ ਮਾਰ ਲਿਆ ਕਿੰਨਾ ਵੱਡਾ ਕੰਮ ਕਰ ਲਿਆ ਤੁਸੀਂ ਜਿਹੜਾ ਬੈਸ ਸਿਕਰੇਟ ਕਰਦੇ ਹੋ ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਅੱਖਰ ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਨਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ ਉਹਨੂੰ ਹੱਥਕੜੀਆਂ ਲਾ ਕੇ ਨਾਲ ਲਿਆਂਦਾ ਜਾਵੇ ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ ਉਹ ਅੱਗੋਂ ਜਿਹੜਾ ਲੈ ਕੇ ਆਉਣਗੇ ਸੋ ਮੈਂ ਤੁਹਾਡੇ ਸੂ ਇੱਕ ਵਾਰ ਫੇਰ ਦਵਾ ਰਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਨੇ ਟਰੈਵਲ ਏਜੰਟ ਜਿਹੜੇ ਸੋ ਉਹਨਾਂ ਦੇ ਸਭ ਦੇ ਖਿਲਾਫ ਜਿਹੜਾ ਜੋ-ਜੋ ਮੇਰੇ ਕੋਲ ਐਫੀਆਈਆਰ ਵੜਾਈ ਜਾਣਗੇ ਜੋ-ਜੋ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਆ ਉਹ ਨਹੀਂ ਕਰਦੇ ਆਉਂਗੇ ਇਹ ਮੈਂ ਤੁਹਾਨੂੰ ਮਤਲਬ ਜਿਹੜਾ ਕੰਮ ਕੱਚਾ ਦਾ ਵਿਸ਼ਾ ਬਣਾਇਆ ਜੀ ਪੰਜਾਬ ਦੀ 33 ਦੀ ਕੀ ਆ ਅਮਰਸਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ ਇਹ ਕਿਸੇ ਕੀ ਗੱਲ ਨਹੀਂ ਨਹੀਂ ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ ਉਹ ਪੰਜਾਬ ਨੂੰ ਜਿਹੜਾ ਬਦਾਮ ਕਰਨਾ ਚਾਹੁੰਦੇ ਸੀਗੇ ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਕੇ ਜਵਾਬ ਦੇ ਸੀਗੇ 30 ਹਿਦਿਆਣੇ ਦੇ ਸੀਗੇ ਤੇ ਉਹਨਾਂ ਨੇ ਇਸ ਧਰਤੀ ਤੋਂ ਚੁਣਿਆ ਇਹ ਉਹਨਾਂ ਦੀ ਬੋਇਦਲੀ ਅਸਲ ਉਹਨਾਂ ਨੇ ਇਹ ਕਿ ਐਨੂ ਪਰਦੇਉ ਐਨੇ ਐਨੇ ਜੋਗੇ ਨਹੀਂ ਐਨੇ ਹਿੰਮਤੀ ਨਹੀਂ ਅੱਜ ਮੈਂ ਹਰਿਆਣੇ ਦੇ ਮੰਤਰੀ ਦਾ ਬਿਆਨ ਸੁਣਿਆ ਸੀਗਾ ਇਹਨਾਂ ਕਠਿਆ ਬਿਆਨ ਆ ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ ਮਿਲਿਆ ਕੱਲੇ ਉਹ ਐਨੇ ਹਿੰਮਤੀ ਨਹੀਂ ਕਿ ਤੁਸੀਂ ਸਾਰ ਦਿੱਲੀ ਤਾਲੋ ਅੱਗੋਂ ਪਿੱਛੋਂ ਤੇ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ 에ਅਰਪੋਰਟ ਬੰਬੇ ਇੰਟਰਨੈਸ਼ਨਲ 에ਅਰਪੋਰਟ ਕੋਲਕਾਤਾ ਤਾਲੋ ਉੱਤੇ ਪਰ ਕੋਈ ਨਹੀਂ ਤੇ ਲੈ ਵੀ ਆਂਦਾ ਤੇ ਸਾਰ ਹਰਿਆਣੇ ਵਾਲੇ ਉਹ ਜਿਹੜੀਆਂ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ ਫਰ ਉਹਨਾਂ ਦੀ ਵੀ ਬਹੁਤ ਮਾਰੀ ਹ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਨਯੋਗ ਹੈ ਉਹ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ ਪਤਾ ਸੀ ਸਰ ਖੜਾਂਗੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਅਸੀਂ ਇਦਾਂ ਦੇ ਵਿਤਕਿਰ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਜੋ ਵੀ ਸਰਕਾਰ ਕਰਦੀ ਕਰ ਸਕਦੀ ਹੋਊਗੀ ਅਸੀਂ ਹਰ ਹਿੱਲਾ ਕਰਾਂਗੇ ਔਰ ਜਲਦੀ ਸ਼ਾਇਦ ਅਗਲੇ ਵੀਕ ਦੇ ਵਿੱਚ ਵਿਦੇਸ਼ਵੰਤੀ ਜੀ ਨਾਲ ਟਾਈਮ ਮਿਲ ਜੇ ਵਿਦੇਸ਼ਵੰਤੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇੰਦਾ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ ਉਹ ਜਮਾਨਾ ਬਦਲ ਗਿਆ ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੰਕਾਰ ਵਈਆਂ ਕਾਦੇ ਹੋ ਸੋ ਮੈਂ ਮੈਂ ਫਿਰ ਇੱਕ ਵਾਰ મોદી ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ ਪਰ ਮਿੱਤਰ ਟਰੰਪ ਜੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ ਸਾਡੇ ਮਿਲੀਅਨ ਭਾਰਤੀ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਕੀਤਾ ਜੇ ਕੁਝ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚਲੇ ਗਏ ਤੇ ਸਰ ਕੋਈ ਉਹਨਾਂ ਦੇ ਝੁਲਮ ਨਹੀਂ ਕਰਤਾ ਉਹ ਕੋ ਟਾਵਿਸਟ ਵੀ ਗਏ ਉਹ ਪੇਟ ਦੀ ਖਤਤ ਗਏ ਆ ਉਹਨਾਂ ਦੀ ਗੱਲ ਸੁਣੀ ਜਾਵੇ ਜਦੋਂ ਇੰਡੀਆ ਹੁੰਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਾਦ ਉਹਨਾਂ ਨੂੰ ਪਿਆਰ ਨਾਲ ਮਿਲਿਆ ਜਾਵੇ ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਦੇ ਜਿਹੜਾ ਮੁੱਖੀ ਮੋੜ ਲੈਂਦੀ ਹੈ ਸੋ ਮੈਂ ਜਿਹੜਾ ਭਾਜਪਾ ਦਾ ਇਹ ਬਤੀਰਾ ਹਰਿਆਣਾ ਗਜਰਾਤ ਦੇ ਵਿੱਚ ਵੀ ਕੋਆ ਗਜਰਾਤ ਦੇ ਵਿੱਚ ਵੀ ਜਦੋਂ ਕਿ ਕੋਈ ਉੱਥੇ ਮੰਤਰੀ ਕੋਈ ਅਧਿਕਾਰੀ ਨਹੀਂ ਆ ਹਰਿਆਣੇ ਚ ਨਹੀਂ ਆਇਆ ਇਹ ਬਹੁਤ ਜ਼ਿਆਦਾ ਬਤੀਰਾ ਜਿਹੜਾ ਇਹ ਨਿੰਦਨਯੋਗ ਅੱਛਾ ਜੀ 487 ਦੀ ਲਿਸਟ ਤਿਆਰ ਹੋ ਗਈ ਹੁਣੇ ਅਪਡੇਸ਼ਨ ਦਿੱਤੀ ਹੈ ਉਹਨਾਂ ਨੇ ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜੀ ਸੀ ਕਿ 487 ਹੋਰ ਭੇਜਣੇ ਆਪਾਂ ਕੋਈ ਗੱਲ ਨਹੀਂ ਦੇਖੋ ਜੇ ਉਹਨਾਂ ਕੋ ਕੋਈ ਇੱਦਾਂ ਦਾ ਹੈਗਾ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੋਦੀ ਜੀ ਗੱਲ ਕਰ ਜਾਂਦੇ ਸਰ ਪਾ ਜੀ 487 ਦੀ ਲਿਸਟ ਵੀ ਭੇਜ ਦਿੱਤੀ ਸਰ ਮੈਂ ਤਾਂ ਕਹਿੰਦਾ ਕਿ ਮੋਦੀ ਜੀ ਦੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਦਾ ਪਾ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਡੇ ਅਧਿਕਾਰੀਆਂ ਨੂੰ ਅਮਰੀਕਾ ਦੇ ਬੰਦੇ ਸੰਪਰਕ ਐਦਾਂ ਬੰਦੇ ਲੈ ਕੇ ਨਾ ਭੇਜਣ ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂ ਐਸ ਆਰਮੀ ਦਾ ਜਹਾਜ਼ ਆਂਦਾ ਇੰਡੀਅਨ 에ਅਰਲਾਈਨ ਵੀ ਜਾ ਸਕਦੀ ਸੀ ਸਾਡੇ ਕੋ ਆਪਣੀ 에ਅਰਲਾਈਨ ਹੈ ਉਹਨੂੰ ਕਿਹਾ ਜਾਂਦਾ ਕਿ ਉਹ ਤਾਂ ਇਹਦੇ ਸاتھ ਸੈਂਟਰ ਸਰਕਾਰ ਨੇ ਫੈਸਲਾ ਕਰਦਾ ਹੈ ਨਾ ਸੈਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕਈ ਆਪਣਾ ਜਹਾਜ਼ ਭੇਜ ਦਿੰਦੇ ਆ ਸਾਡੇ ਰੋਜ਼ ਉੱਥੋਂ ਡਾਣਾ ਆਉਂਦੀ ਆ ਸੰਪਾਜ਼ਿਸਕੋ ਤੋਂ ਐਲਏ ਤੋਂ ਆਉਂਦੀ ਆ ਨਿਊਯਾਰਕ ਤੋਂ ਆਉਂਦੀ ਆ ਸ਼ਿਕਾਗੋ ਤੋਂ ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਆ ਜਿੱਥੋਂ ਐਵਰੀਡੇ ਫਲਾਈਟਾਂ ਆਉਂਦੀ ਆ ਜਿਹੜੇ ਰਿਪੋਰਟ ਹੋ ਕੇ ਆਏ ਉਹਨਾਂ ਨੇ ਮੁਰਬ ਸੇਵਾਕ ਨਵਾਮਾ ਸਰਕਾਰ ਦੀ ਨਹੀਂ ਹੋਰ ਲੱਕਰਾਂਗੇ ਓਨਲੀ ਵੀ ਮਤਲਬ ਕੱਲ ਵੀ ਉਹ ਮੁੰਡਿਆਂ ਦਾ ਸਾਰਾ ਕੁਝ ਪੁੱਛਿਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ ਸਾਰੀਆਂ ਚੀਜ਼ਾਂ ਦੇਖ ਕੇ 10 ਤਰੀਕ ਨੂੰ ਸਾਡੀ ਕੈਬਨਟ ਦੀ ਮੀਟਿੰਗ ਆ ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਜੂਰ ਇਹਦੇ ਬਾਰੇ ਜਨਾ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਵੇਖੋ ਬਾਕੀ ਚੀਜ਼ਾਂ ਤੇ ਬਾਅਦੀਆਂ ਸਭ ਤੋਂ ਪਹਿਲੀ ਗੱਲ ਇਹ ਹੈ ਨਾ ਕਿ ਉਹਨਾਂ ਨੂੰ ਆਪਣੇ ਘਰੇ ਲਾਉਣਾ ਸਰ ਉਹ ਆਪਣੇ ਆ ਬਗਾਨੇ ਵੀ ਹੈ ਉਹਨਾਂ ਨੂੰ ਸਾਸਤਿਕ ਲਾਓ ਵੀ ਤੁਸੀਂ ਸਾਡੇ ਹੋ ਤੁਸੀਂ ਉਹਨਾਂ ਨਾਲ ਮੂੰਗਰਾ ਗਾਇਕ ਨੂੰ ਨਹੀਂ ਜੀ ਗਾਇਕ ਨੂੰ ਨਹੀਂ ਜੀ ਉਹ ਨਵਾਂ ਹੀ ਡਰਾਮਾ ਦੇਖਿਆ ਜਿਹੜੇ ਪੈਸੇ ਠੱਗੇ ਗਏ ਨੇ ਟਰੈਵਲ ਏਜੰਡਾ ਵਲੋਂ ਉਹ ਵੀ ਰਿਕਵਰ ਕੀਤੇ ਜਾਣਗੇ ਨਹੀਂ ਨਹੀਂ ਬਿਲਕੁਲ ਜਿਹੜੇ ਜਿਹੜੇ ਹੋ ਸਕਦੇ ਇਹਦੇ ਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਤੇ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਈ ਕਈ ਕੇਸ ਆਏ ਬਹੁਤ سارے ਬੰਦਿਆਂ ਦੀ ਇਹ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕੇ ਨਾ ਕਿਸ ਤਰ੍ਹਾਂ ਉਹ ਇੱਕ ਕੋਸ਼ਿਸ਼ ਕਰਦੇ ਦਿੰਦੇ ਆ ਟਰੈਵਲ ਏਜੰਟਾਂ ਕੋਲ ਟਰੈਵਲ ਏਜੰਟ ਇਦਾਂ ਦਿੰਦੇ ਦੀ ਹੈ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਤ ਸਾਡੀ ਮਦਦ ਕਰ ਜਿੱਥੇ ਪੈਸਾ ਵਾਪਸ ਮਿਲ ਕਰਾਉਣ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ ਪਰ ਸਾਡੀ ਮੱਤ ਤੇ ਗੱਲ ਵੀ ਕਾਨੂੰਨੀ ਕਾਰਵਾਈ ਕਰ ਸਕੀ ਯੂਐਸ ਇਥੋਂ ਤੱਕ ਕਿ ਜਿਹੜਾ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਚ ਕਰ ਰਿਹਾ ਜੀ ਕਿਉਂਕਿ ਉਹ ਕਹਿੰਦੇ ਜੀ ਸਾਡੇ ਐਕਸਪਾਇਰ ਦੇ ਪੈਸੇ ਆ ਅਸੀਂ ਜਿਹੜਾ ਹੈ ਏਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ ਨਹੀਂ ਤਾਂ ਕਿਉਂ ਆਏ ਉਹਨਾਂ ਨੂੰ ਕਿੱਥੇ ਗਿਆ ਪਿਆਓ ਉਹਨਾਂ ਨੂੰ ਕਿੱਥੇ ਗਿਆ ਜੋ ਸਾਡੇ ਦੂਤਾਵਾਦ ਚ ਬੰਦੇ ਛੱਡ ਕੇ ਆਉਣ ਸਾਡੇ ਸਾਡੀ ਮੈਸੇਜ ਛੱਡ ਕੇ ਆਉਣ ਸਾਡੇ ਬਹੁਤ ਅਧਗਾਰੀ ਦੇ ਉੱਤੇ ਉਹਨਾਂ ਨੂੰ ਕਿੱਥੇ ਗਿਆ ਕਿ ਤੁਸੀਂ ਆਓ ਜੀ ਪਰ ਇਹ ਜਿਹੜਾ ਡੰਕੀ ਰੂਟ ਹੈ ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਏਗਾ ਨਹੀਂ ਮੈਂ ਤਾਂ ਵੇਖੋ ਮੈਂ ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਟੁੱਟ ਗਈ ਮਾਰੀ ਹੈ ਸਤਨਾਮ ਸਿੰਘ ਸੇਵਰ ਇੱਕ ਗੁਰਗਾ ਸੀਗਾ ਨਹੀਂ ਉਹ ਗੁਰਗਾ ਸੀਗਾ ਮੈਂ ਦੇਖੋ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਮਨੁੱਖੀ ਤਸਕਰੀ ਦਾੰਦਾ ਹੈ ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ ਮਾਫੀਆ ਇੱਕ ਬਹੁਤ ਵੱਡਾ ਬੰਦਾ ਇੱਥੋਂ ਜਾਂਦਾ ਇੱਥੋਂ ਜਾਂਦਾ ਜਾਂਦਾ ਦੁਬਈ ਦੁਬਈ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੇ ਉਹਨਾਂ ਜੜ੍ਹ ਤੇ ਪੰਜਾਬ ਤੋਂ ਸ਼ੁਰੂ ਹੋ ਰਹੀ ਹੈ ਨਹੀਂ ਪੰਜਾਬ ਚੋਂ ਆਉਦੀ ਹੈ ਹੁਣ ਤੇ ਜੜ੍ਹ ਕਿ ਜਵਾਦ ਚ ਹਰਿਆਣੇ ਚ ਪੰਜਾਬ ਹਾਲ ਪੰਜਾਬ ਨੂੰ ਨਾ ਕਹਿਆ ਕਰੋ ਯਾਰ 33 ਬੰਦੇ ਹਿਆਣੇ ਦੇ 33 ਜਵਾਦ ਦੇਖ ਲਈ ਪੰਜਾਬ ਚੋਂ ਸਾਰੇ ਸਾਰੇ ਹਿੰਦੁਸਤਾਨ ਦੀ ਸਾਂਝੀ ਸਮੱਸਿਆ ਹੈ ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ ਕੋਈ ਵੀ ਨਹੀਂ ਰਿਸੀਵ ਕਰਦਾ ਨਾ ਨਾ ਕੋਈ ਨਹੀਂ ਬਹੁਤ ਮਾੜੀ ਗੱਲ ਕੀਤੀ ਹੋਣਾ ਚਾਹੀਦਾ ਸੀ ਧੰਨਵਾਦ ਸਾਹਿਬ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਐਸ ਲਈ ਦੁਆਬਾ ਚੌਂਗ ਦੇ ਵਿੱਚ ਸੈਂਕੜੇ ਦਫ਼ਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚ ਆ ਕੇ ਦਫ਼ਤਰ ਖੋਲੇ ਹੋਏ ਆ ਹਾਂਜੀ ਹਾਂਜੀ ਇਹ ਲੋਬਿੰਗ ਜਿਹੜੀ ਸਾਡੀ ਅੰਮ੍ਰਿਤਸਰ ਦੀ ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੈ ਨਹੀਂ ਬਿਲਕੁਲ ਲਾਇਸੈਂਸ ਚੈੱਕ ਕੀਤੇ ਅਸੀਂ ਉਹ ਪਹਿਲਾਂ ਇੱਕ ਇੱਕ ਦਾ ਚੈੱਕ ਕੀਤੇ ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਦਵਾਂਗੇ ਪਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਐ ਥੱਗੀ ਖਾ ਲੈਂਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਤ ਸਾਡੀ ਅੱਗੇ ਦੀ ਹੁੰਨਗੇ ਆਪਾਂ ਕਿੱਦਾਂ ਕਾਰਵਾਈ ਕਰਾਂਗੇ ਅੱਗੇ ਦੇ ਆਂਦੇ ਆ ਹਾਂ ਅੱਗੇ ਦੇ ਆਂਦੇ ਕਾਰਵਾਈ ਕੋਈ ਨਹੀਂ ਹੁੰਦੀ ਉਹ ਕਿਉਂ ਨਹੀਂ ਹੁੰਦੀ ਸਾਡਾ ਕਾਰਵਾਈ ਹੋਈ ਨਹੀਂ ਉਹ ਜਿਹੜੇ ਲੋਕ ਹੈਗੇ ਨੇ ਜਿਹੜੇ ਸਾਡੇ ਇਹ ਇਨਵੋਇਸ ਮੈਂ ਸਾਡ ਸਭੀਆਂ ਘਟਲ ਹੋਈ ਗਈ ਸਾਰੇ ਇਹ ਮੈਂ ਤੁਹਾਨੂੰ ਕਿਹੜਾ ਹੋ ਗਈ ਮਨਜੀਤ ਸਾਹਿਬ ਇੱਕ ਬੰਦਾ ਆਵਾਜ਼ ਨਹੀਂ ਹੋ ਗਈ ਨਹੀਂ ਉਹ ਵੀ ਆਖਦਾ ਨਹੀਂ ਬੰਦਾ ਜੀ 5 ਲੱਖ ਪਰ ਤੁਹਾਨੂੰ ਦਵਾਂਗਾ ਮੈਂ ਕਾਰਵਾਈ ਕੋਈ ਨਹੀਂ ਕਰ ਹੋਈ ਸਾਡੀ ਵੀ ਦੇਖੋ ਇਹਦੇ ਤੋਂ ਪਹਿਲਾਂ ਸਾਡੇ ਐਨਆਰਆਈ ਡਿਪਾਰਟਮੈਂਟ ਨੇ ਸੈਂਕੜੇ ਕੇਸ ਜਿਹੜੇ ਦੰਦ ਕੀਤੇ ਟ੍ਰੈਵਲ ਏਜੰਸੀਆਂ ਬੰਦ ਕਰਾਈਆਂ ਜਿੱਥੇ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਲਵੋਂਗੇ ਤਾਂ ਲੋਕ ਆ ਕੇ ਸ਼ਿਕਾਇਤ ਕਰਦੇ ਸਮਝ ਗਏ ਲੋ ਵਿੰਗ ਕੋ ਲਿਸਟ ਮੰਗਾਉਗੇ ਕਿੰਨੇ ਦਫ਼ਤਰ ਦੁਆਬਾ ਚੋਂ ਕਿੰਨੇ ਦੇ ਬਿਲਕੁਲ ਬਿਲਕੁਲ ਮੰਗਾਉਂਗੇ ਮੰਗਾਈ ਆ ਡੀ ਸਾਹਿਬ ਨੂੰ ਕਿਹਾ ਤੇ ਸਾਰਿਆਂ ਨੂੰ ਚੈੱਕ ਕਰੀਏ ਇਹਨਾਂ ਦੇ ਸਾਰਿਆਂ ਦੇ ਪੇਪਰ ਲਓ ਕਿੱਥੇ ਕਿੱਥੇ ਕੱਲੇ ਇੱਥੇ ਦੀ ਜਨਰਲ ਚ ਦੇਖੋ ਤੁਸੀਂ ਲੁਧਿਆਣੇ ਚ ਮੋਗਾ ਜਗਰਾਉਂ ਹਰ ਜਿਲ੍ਹੇ ਜਾ ਕੇ ਦਫ਼ਤਰ ਖੋਲੇ ਹੋਏ ਆ ਇਹ ਤਾਂ ਕੀ ਮਾਰਦੇ ਜਨ ਦੇ ਭਾਈ ਲੱਭਦੇ ਨਹੀਂ ਤੇ ਨੂੰ ਠੱਗੀ ਦੀ ਮਾਰਦੇ ਮਾਰ ਦਾਂਗੇ ਜੀ ਤੁਸੀਂ ਤੁਸੀਂ ਖਾਤਾ ਤੂੰ ਦੇਖ ਲਓ ਥੱਲੇ ਪਸੇ ਹੀ ਪੈ ਜੀ ਮੁਨਤਧ ਲੋਕ ਮਾਮਲਾ ਪੱਕਾ ਹੋਇਆ ਜੀ ਬਾਅਦ ਖੱਲੇ ਬਸੇ ਇਹ ਤਾਏ ਮਾਮਲਾ ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਠੰਡਾ ਹੁੰਦਾ ਗਰਮੀ ਪੰਜਾਬ ਆਪਣੇ ਵਾਲਾ ਬਸਤਾ ਗਰਮੀ ਰਹਿੰਦਾ ਕਦੀ ਠੰਡਾ ਬਸਤਾ ਹੁੰਦਾ ਆਪਣਾ ਹਾਂ ਇਹ ਠੀਕ ਹੈ ਟਾਈਮ ਲੱਗ ਜਾਂਦਾ ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਣਾ ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦੇ ਆ ਕਰਦੇ ਆ ਮੇਰੇ ਸਾਧ ਆਪਣਾ ਇੱਕ ਢੰਗ ਬਸ ਵੇਲਾ ਆ ਗਿਆ ਤੁਸੀਂ ਦੇਖੀ ਜਾਓਗੇ ਅੱਗੇ ਕੀ ਬਣਦਾ ਹਾਂ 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 ਬੜੋਗੇ ਬੜੋਗੇ ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਦੀ ਆਖਿਰ ਸਾਨੂੰ ਚਾਹਤ ਐਸੀ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਮੋਕੇ ਨਹੀਂ ਮਿਲਦੇ ਬੇਰੋਜ਼ਗਾਰ ਫਿਰ ਰਹੇ ਨੇ ਤੇ ਫਿਰ ਇਹਨਾਂ ਬਾਰੇ ਕੀ ਸੋਚਦੇ ਨੇ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਜਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ ਅੱਜ ਵੀ ਸਵੇਰੇ ਬੀਬੀਸੀ ਵਾਲੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਾਂ ਕਿਸੇ ਦੇ ਇੱਥੇ ਐਦਾਂ ਕਰ ਸਕਦੇ ਹੋ ਬਹਾਦਰ ਦੇਸ਼ 'ਚ ਜਾ ਕੇ ਤਰੱਕੀ ਸਭ ਬੰਦਾ ਇੰਡੀਆ 'ਚ ਵੀ ਰਹਿ ਕੇ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਤੁਸੀਂ ਦੇਖਿਆ ਪਿੰਡਾਂ ਦੇ ਅੱਡੇਆਂ ਦੇ ਉੱਤੇ ਕਿੰਨੇ ਦੁਕਾਨਾਂ ਮੋੜਿਆਂ ਦੇ ਖੋਲੀਆਂ ਛੋਟੀਆਂ ਛੋਟੀਆਂ ਅੱਜ ਨਾ 50 ਲੱਖ 60 ਲੱਖ ਦੇ ਕੇ ਜਾਂਦੇ ਆ ਇਹ ਤਾਂ ਸਰ 20 25 ਲੱਖ ਰੁਪਏ ਤੁਹਾਡੇ ਕੋ ਹੋਵੇ ਤੁਹਾਡੀ ਰੋਟੀ ਦੋ ਜੀ ਕਾਨੂੰਨੀਤ ਵਧੀਆ ਇੱਕ ਤੁਸੀਂ ਕੰਮ ਕਰ ਸਕਦੇ ਮੰਤਰੀ ਸਾਹਿਬ ਜਿਸ ਤਰ੍ਹਾਂ ਕੁਝ ਪਾਰਟੀਆਂ ਹਾਲਾਂਕਿ ਦਿੱਲੇ ਪੌਰ ਤੇ ਸਿਮਰਨਜੀਤ ਸਿੰਘ ਮਾਨ ਤਾਂ ਵੀ ਨਾਂ ਲਿਆ ਜਾਂਦਾ ਕਿ ਪੋਲਿਟਿਕਲ ਅਸਾਈਨਮੈਂਟ ਲਈ ਟਿੱਕੀਆਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਕਿੰਨੀ ਕੁ ਭੁਗਤਾਨ ਤੁਸੀ ਸਮਝ ਦਿਓਗੇ ਨਹੀਂ ਦੱਸਦਾ ਉਹ ਤਾਂ ਗਲਤ ਹੈ ਮੈਂ ਮੈਂ ਤਾਂ ਸਰ ਵੇਖੋ ਮੈਂ ਇਸ ਗੱਲ ਤੇ ਬੜਾ ਸਖਤ ਖਲਾਫ ਹਾਂ ਵੀ ਤੁਸੀਂ ਗੈਰ ਕਾਨੂੰਨੀ ਟੰਗਾਂ ਦਾ ਬਾਦ ਦਿਓ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਬੱਚਿਆਂ ਨੂੰ ਪੜਾਓ ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹਿਆ ਜਿਹਦੇ ਕੋਲ ਯੋਗਤਾ ਉਹ ਤੇ ਦੋ ਮਿੰਟ ਵੀ ਲਾਉਂਦਾ ਸਰ ਆਪਾਂ ਇਹ ਕੰਮ ਕਿਉਂ ਕਹਿੰਦੇ ਆ ਉਹਨਾਂ ਨੂੰ ਕਿ ਤੁਹਾਨੂੰ ਪੋਲੀਟਿਕਲ ਸਰਵਨ ਲਈ ਸਾਡੇ ਕੋਲ ਚਿੱਠੀਆ ਦਿਓ ਜੀ ਆ ਲਓ ਵਾਏ ਆਪਾਂ ਕਿਉਂ ਦੀ ਕਹਿੰਦੇ ਆ ਕਿ ਆਪਣਾ ਕੰਪਿਊਟਰ ਹੱਥੇ ਚ ਫੜੋ ਫੜੋ ਆਪਣਾ ਟੈਸਟ ਦਿਓ ਟੈਸਟ ਦੇ ਕੇ ਜਾਓ ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ ਮੈਂ ਉਹਦੇ ਖਿਲਾਫ ਰਾਜਨੀਤਿਕ ਪਾਰਟੀਆਂ ਦੇ ਲੋਕ ਕੋਲੀ ਘਾਟੀ ਉਹਨਾਂ ਨੂੰ ਕੀ ਸੁਣਿਆ ਉਹਨਾਂ ਨੂੰ ਵੀ ਸਦਾ ਕੇ ਸਾਥ ਟੈਸਟ ਕਰੋ ਪੰਜਾਬ ਤੇ ਇਦਾਂ ਦਾ ਕੰਮ ਜਿਹੜਾ ਆਪਣਾ ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟ੍ਰੈਵਲ ਦੇੰਟਾ ਨੂੰ ਬੜੀ ਵੱਡੀ ਹਲਾਸ਼ੇ ਦੀ ਮਿਲਦੀ ਆ ਉਹ ਕਹਿ ਦੋ ਜੀ ਤੁਹਾਨੂੰ ਤੋਂ ਚਿੱਠੀ ਲੈ ਦਾਂਗੇ ਜੀ ਆ ਕਹਾਂ ਮੈਨੂੰ ਪਤਾ ਕੀ ਕਰਦੇ ਲੋਕ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਭ ਤੁਸੀਂ ਇੱਕ ਇੱਕ ਕੰਮ ਬੰਦ ਕਰੋ